ਇੱਕ ਪਰ ਟਿੰਡੇ ਦਾ ਰਹਿ ਗਿਆ ਕਰ ਤੋ ਹਾਂਜੀ ਇਹ ਵੀ ਕਰਦੇ ਆ ਉਤੋਂ ਗੈਸ ਕਰਦਾ ਤੇ ਅੱਜ ਮੈਂ ਆ ਵੀ ਅਨਾਉਂਸ ਕਰਦਾ ਕਿ ਜਲੰਧਰ ਪਾਰਲੀਮੈਂਟ ਸੀਟ ਤੋਂ ਸਰਮਿੰਦਰ ਸਿੰਘ ਕੇਪੀਜੀ ਬੋਲੇ ਦੇਖੋ ਦੇ ਬਾਕੀ ਸੀਟਾਂ ਦਾ ਵੀ ਮੈਂ ਅਨਾਉਂਸਮੈਂਟ ਕਰਨ ਲੱਗਾ ਹਾਂ ਕੋਈ ਤੁਸੀਂ ਸਾਰੇ ਇਕੱਠੇ ਹੀ ਹੋਏ ਆ ਅ ਲੁਧਿਆਣੇ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਸਰ ਰਣਜੀਤ ਸਿੰਘ ਢਿੱਲੋਂ ਹੋਣਗੇ ਤੇ ਹਿਆਰਪੁਰ ਤੋਂ ਸਰ ਸੋਨ ਸਿੰਘ ਠੰਡਲ ਸਾਹਿਬ ਹੋਣਗੇ ਅ ਫਰੋਜ਼ਪੁਰ ਤੋਂ ਸਰ ਨਰਦੇਵ ਸਿੰਘ ਬੋਬੀ ਮਾਨ ਹੋਣਗੇ ਤੇ ਚੰਡੀਗੜ੍ਹ ਤੋਂ ਹਰਦੇਵ ਸੈਣੀ ਜੀ ਜਿਨ੍ਹਾਂ ਨੂੰ ਹਰਦੇਵ ਬਟਰੇਲਾ ਵੀ ਕਹਿੰਦੇ ਆ ਉਹ ਸਾਡੇ ਚੰਡੀਗੜ੍ਹ ਤੇ ਹੋਣਗੇ ਇੱਕ ਬਠਿੰਡੇ ਦਾ ਰਹਿ ਗਿਆ ਕਰ ਤੋ ਹਾਂਜੀ ਜੇ ਵੀ ਕਰ ਉਹ ਤੋਂ ਗੈਸ ਕਰੋ ਕੌਣ ਆਈਪੀ ਸਿੰਘ ਤੇ ਛੜ ਦਿੰਨੇ ਆ ਆਈਪੀ ਦਾਸੀ ਨੂੰ ਚਾਹੁੰਦਾ ਅਧਿਕਾਰ ਦੇ ਦਿੱਤੇ ਤੈਨੂੰ ਕੁਐਸਚਨ ਦਾ ਤੁਸੀਂ ਮੱਤਦਾਨਾ ਹੋਣਾ ਗੈਸ ਨੋ ਗੈਸ ਇਜ਼ ਨੋਟ ਅਨਾਉਂਸਡ ਗੈਸ ਤਾਂ ਕਰਦੇ ਮੈਂ ਨਾ ਸੋ ਬਠਿੰਡੇ ਤੋਂ ਵੀ ਬਾਅਦ ਹਰਸਿਮਰਤ ਕੌਣ ਬਾਦਲ